ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਅਸੀਂ ਜਿਹੜਾ ਸ਼੍ਰੀ ਹਜ਼ੂਰ ਸਾਹਿਬ ਪਹੁੰਚ ਗਏ ਸੀਗੇ। ਜਦੋਂ ਆਪਾਂ ਉੱਥੇ ਟ੍ਰੇਨ 'ਤੇ ਉਤਰੇ ਤੇ ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਬੱਸਾਂ ਲੱਗੀਆਂ ਹੁੰਦੀਆਂ ਤੇ ਉਹਨਾਂ 'ਚ ਅਸੀਂ ਆ ਕੇ ਬੈਠ ਗਏ ਸੀ। ਉਹਨਾਂ ਨੇ ਸਾਨੂੰ ਉੱਥੇ ਲੰਗਰ ਘਰ ਦੇ ਕੋਲ ਉਤਾਰ ਦਿੱਤਾ ਤੇ ਹੁਣ ਅਸੀਂ ਦੇਖ ਰਹੇ ਹਾਂ ਕੋਈ ਸਰਾਂ। ਆਹ ਦੇਖੋ, ਸਾਰੀਆਂ ਸਰਾਵਾਂ ਬਣੀਆਂ ਵੀਆਂ। ਹੁਣ ਅਸੀਂ ਦੇਖਦੇ ਹਾਂ ਤੁਹਾਨੂੰ ਕਿੱਥੇ ਕਮਰਾ ਮਿਲਦਾ ਹੈ। ਤੇ ਉਸ ਤੋਂ ਪਹਿਲਾਂ ਬਾਬਾ ਨਿਧਾਨ ਸਿੰਘ ਦਾ ਇੱਥੇ ਲੰਗਰ ਚੱਲਦਾ ਤੇ ਤੁਸੀਂ ਇੱਥੇ ਗਠੜੀ ਘਰ 'ਚ ਆਪਣੀ ਗਠੜੀ ਜਮ੍ਹਾਂ ਕਰਾ ਕੇ ਤੇ ਲੰਗਰ ਆਪਣਾ ਇਸ਼ਨਾਨ ਵਗੈਰਾ ਕਰੋ, ਉਸ ਤੋਂ ਬਾਅਦ ਲੰਗਰ ਛਕੋ ਤੇ ਫਿਰ ਤੁਸੀਂ ਆਰਾਮ ਨਾਲ ਜਿਹੜੇ ਆਪਣੇ ਕਮਰੇ ਦੇਖ ਸਕਦੇ ਆ ਕਿੱਥੇ ਸਰਾਂ 'ਚ ਤੁਹਾਨੂੰ ਮਿਲਦਾ ਹੈ, ਕਿਉਂਕਿ ਸਰਦੀਆਂ 'ਚ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਇਸ ਲਈ ਕਮਰਾ ਲੈਣ 'ਚ ਥੋੜ੍ਹੀ ਦਿੱਕਤ ਆਉਂਦੀ ਹੈ। ਦੂਰ ਨੇੜੇ ਹੋ ਸਕਦਾ, ਦਿੱਕਤ ਤਾਂ ਨਹੀਂ ਕੋਈ, ਮਤਲਬ ਇੱਥੋਂ ਥੋੜ੍ਹੀ ਦੂਰ ਮਿਲ ਸਕਦਾ, ਪਰ ਕਮਰਾ ਮਿਲੂਗਾ ਤੁਹਾਨੂੰ ਜ਼ਰੂਰ। ਤੇ ਸਾਨੂੰ ਮਿਲ ਗਿਆ ਸੀ ਗੁਰੂ ਗੋਬਿੰਦ ਸਿੰਘ NRI ਸਰਾਂ ਦੇ ਵਿੱਚ ਕਮਰਾ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਆ ਜਿਹੜੀ ਸਾਡੀ ਸਰਾਂ ਸੀਗੀ। ਉਸ ਤੋਂ ਬਾਅਦ ਥੋੜ੍ਹੀ ਸਾਰਿਆਂ ਨੇ ਰੈਸਟ ਕੀਤੀ ਤੇ ਨਹਾਉਣ ਤੋਂ ਬਾਅਦ ਤੇ ਹੁਣ ਅਸੀਂ ਆਪਣੇ ਕੱਪੜੇ ਵਗੈਰਾ ਚੇਂਜ ਕਰਕੇ ਸਾਰੇ ਜਾਣੇ ਲਿਫਟ ਦੇ ਵਿੱਚ ਚੜ੍ਹ ਗਏ ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ। ਸਾਰੇ ਜਣੇ ਬਹੁਤ ਜ਼ਿਆਦਾ ਖੁਸ਼ ਹੈ, ਬੱਚੇ ਵੀ ਤੇ ਵੱਡੇ ਵੀ, ਕਿਉਂਕਿ ਅਸੀਂ ਜਿਹੜੀ ਆਪਣੀ ਮੰਜ਼ਿਲ ਦੇ ਲਈ ਤੁਰੇ ਸੀਗੇ ਤੇ ਪਹੁੰਚ ਗਏ। ਇੱਥੇ ਪਹੁੰਚਣ ਲਈ ਸਾਨੂੰ ਪੂਰੀਆਂ 2 ਰਾਤਾਂ ਤੇ ਇੱਕ ਦਿਨ ਲੱਗਿਆ। ਟ੍ਰੇਨ ਜਿਹੜੀ ਸਾਡੀ ਪੂਰੇ 10 ਘੰਟੇ ਲੇਟ ਸੀਗੀ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਦਿੱਲੀ ਤੱਕ ਪੈਂਦੀ ਹੈ। ਉਸ ਤੋਂ ਬਾਅਦ ਜਿਹੜਾ ਮੌਸਮ ਹੌਲੀ ਹੌਲੀ ਕਰਕੇ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ। ਆਹ ਵਾਲੀ ਜਿਹੜੀ ਸਾਡੀ ਸਰਾਂ ਹੈ, ਸ਼੍ਰੀ ਹਜ਼ੂਰ ਸਾਹਿਬ ਜੀ ਤੋਂ 10 ਕੁ ਮਿੰਟ ਦਾ ਰਸਤਾ ਸੀਗਾ ਤੇ ਅਸੀਂ ਪੈਦਲ ਹੀ ਚਲੇ ਗਏ। ਬਾਹਰ ਆਟੋ ਵਗੈਰਾ ਵੀ ਲੱਗੇ ਹੁੰਦੇ ਆ, 10 ਰੁਪਈਏ ਸਵਾਰੀ ਦੇ ਹਿਸਾਬ ਨਾਲ ਉਹ ਲੈਂਦੇ ਆ। ਜੇਕਰ ਤੁਸੀਂ ਮਤਲਬ ਜੇ ਕੋਈ ਨਹੀਂ ਤੁਰਿਆ ਜਾਂਦਾ ਕਈਆਂ ਤੋਂ, ਤਾਂ ਤੁਸੀਂ ਆਟੋ ਰਿਕਸ਼ਾ ਵੀ ਲੈ ਸਕਦੇ ਆ। ਦੇਖੋ, ਹਰ ਇੱਕ ਸਰਾਂ ਦੇ ਮੂਹਰੇ ਜਿਹੜੇ ਰਿਕਸ਼ੇ ਜਿਹੜੇ ਤੁਹਾਨੂੰ ਆਮ ਲੱਗੇ ਹੋਏ ਮਿਲ ਜਾਣੇ ਆ। ਤੇ ਅਸੀਂ ਤਾਂ ਸਾਰੇ ਰਲ ਮਿਲ ਕੇ ਇੱਦਾਂ ਹੀ ਤੁਰ ਕੇ ਚੱਲ ਗਏ ਤੇ ਵੈਸੇ ਵੀ ਇੱਕ ਮਨ ਵਿੱਚ ਉਤਸ਼ਾਹ ਸੀਗਾ ਆਪਣੇ ਗੁਰੂ ਜੀ ਦੇ ਦਰਸ਼ਨ ਕਰਨ ਲਈ। ਤੇ ਜੋ ਉੱਥੇ ਜਾ ਕੇ ਰੂਹ ਨੂੰ ਸਕੂਨ ਮਿਲਿਆ, ਉਹਨੂੰ ਆਪਾਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ, ਕਿਉਂਕਿ ਉਹ ਉੱਥੇ ਜਾ ਕੇ ਅਸੀਂ ਮਹਿਸੂਸ ਕਰ ਸਕਦੇ ਹਾਂ। ਉਹ ਇੰਨਾ ਜ਼ਿਆਦਾ ਮਤਲਬ ਸਾਨੂੰ ਜਿਹੜਾ ਉੱਥੇ ਆਨੰਦ ਆਇਆ ਤੇ ਬਿਲਕੁਲ ਵੀ ਕੋਈ ਵੀ ਥਕਾਵਟ ਜਿਹੜੀ ਇਸ ਟਾਈਮ ਮਹਿਸੂਸ ਨਹੀਂ ਹੋ ਰਹੀ ਸੀਗੀ। ਤੇ ਸਾਰੇ ਜਣੇ ਬਹੁਤ ਖੁਸ਼ ਸੀਗੇ, ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਸਾਰਿਆਂ ਦੇ ਚਿਹਰੇ ਦੇਖ ਕੇ। ਤੇ ਹੁਣ ਚਲੋ ਜੀ, ਤੁਹਾਨੂੰ ਕਰਾਉਂਦੇ ਹਾਂ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ।
ਜੇਕਰ ਇੱਥੇ ਦੀ ਮੌਸਮ ਦੀ ਗੱਲ ਕਰੀਏ, ਜਿਹੜੇ ਕੋਟਨ ਦੇ ਸੂਟ ਤੁਸੀਂ ਆਰਾਮ ਨਾਲ ਦੁਪਹਿਰ ਟਾਈਮ ਪਾ ਸਕਦੇ ਆ, ਕਿਉਂਕਿ ਮੋਟੇ ਸੂਟ ਤਾਂ ਬਿਲਕੁਲ ਨਹੀਂ ਚੱਕਿਓ ਜੇਕਰ ਤੁਸੀਂ ਪਹਿਲੀ ਵਾਰੀ ਆ ਰਹੇ ਆ, ਕਿਉਂਕਿ ਦੁਪਹਿਰ ਟਾਈਮ ਜਿਹੜੀ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਸਿਰਫ ਸਵੇਰ ਸ਼ਾਮ ਦੀ ਠੰਡ ਹੈ ਅਤੇ ਰਾਤੀ ਪੱਖੇ ਲਗਾ ਕੇ ਸੌਣਾ ਪੈਂਦਾ ਹੈ। ਮੋਟੇ ਸੂਟ ਦੀ ਜ਼ਰੂਰਤ ਪੈਂਦੀ ਹੈ ਜਦੋਂ ਅਸੀਂ ਇੱਥੋਂ ਤੁਰਦੇ ਹਾਂ ਜਾਂ ਫਿਰ ਉੱਧਰੋਂ ਆਉਣਾ ਹੁੰਦਾ ਦਿੱਲੀ ਤੋਂ ਅੱਗੇ, ਉਦੋਂ ਠੰਡ ਹੁੰਦੀ ਹੈ। ਬਸ ਸਾਨੂੰ ਉਹੀ ਜ਼ਰੂਰਤ ਪੈਂਦੀ ਹੈ। ਉੱਥੇ ਜਾ ਕੇ ਜਿੰਨੇ ਵੀ ਦਿਨ ਆਪਾਂ ਰਹਿਣਾ ਤਾਂ ਬਿਲਕੁਲ ਵੀ ਜਿਹੜੀ ਮੋਟੇ ਕੱਪੜਿਆਂ ਦੀ ਸਾਨੂੰ ਲੋੜ ਨਹੀਂ ਪੈਂਦੀ। ਸਵੇਰੇ ਵੀ ਨੋਰਮਲ ਤੁਸੀਂ, ਜਦੋਂ ਅਸੀਂ ਜਾਂਦੇ ਹਾਂ ਗਾਗਰ ਭਰਨ ਲਈ, ਅਤੇ ਨੋਰਮਲ ਤੁਸੀਂ ਜੈਕਟ ਵਗੈਰਾ ਜਾਂ ਹਲਕਾ ਕੋਈ ਸ਼ਾਲ ਵਗੈਰਾ ਲੈ ਕੇ ਜਾ ਸਕਦੇ ਆ, ਉਹ ਵੀ ਇੰਨੀ ਜ਼ਿਆਦਾ ਠੰਡ ਨਹੀਂ ਹੁੰਦੀ ਹੈਗੀ। ਅਤੇ ਆਹ ਦੇਖੋ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਦਰਬਾਰ ਸਾਹਿਬ ਦੇ ਮੱਥਾ ਟੇਕਣ ਤੋਂ ਬਾਅਦ ਅਸੀਂ ਆ ਗਏ ਸੀ ਮਾਈ ਭਾਗੋ ਜੀ ਦੇ ਸਥਾਨ 'ਤੇ, ਅਤੇ ਇੱਥੇ ਅਸੀਂ ਮੱਥਾ ਟੇਕਿਆ, ਨਾਲ ਹੀ ਉਹਨਾਂ ਦੇ ਸ਼ਸਤਰਾਂ ਦੇ ਦਰਸ਼ਨ ਕੀਤੇ। ਅਤੇ ਅੱਗੇ ਪਾਠੀ ਵੀ ਜਿਹੜਾ ਅੱਗੇ ਇਤਿਹਾਸ ਸੁਣਾਉਂਦਾ ਪਿਆ ਸੀਗਾ, ਉਹ ਵੀ ਅਸੀਂ ਸੁਣਿਆ ਅਤੇ ਨਾਲ ਹੀ ਅਸੀਂ ਜਿਹੜੀਆਂ ਪੁਰਾਤਨ ਕੁਛ ਤਸਵੀਰਾਂ ਸੀਗੀਆਂ ਗੁਰੂਆਂ ਦੀਆਂ, ਉੱਥੇ ਉਹਨਾਂ ਨੇ ਰੱਖੀਆਂ ਹੋਈਆਂ ਪਾਠੀ ਦੇ ਕੋਲ, ਅਤੇ ਉਹ ਵੀ ਦਰਸ਼ਨ ਕਰਾਉਂਦੇ ਪਏ ਸੀ ਉਹਨਾਂ ਚੀਜ਼ਾਂ ਦੇ, ਅਤੇ ਉਹ ਵੀ ਅਸੀਂ ਕੀਤੇ। ਮਾਈ ਭਾਗੋ ਜੀ ਦੀ ਬੰਦੂਕ ਦਾ weight ਜਿਹੜਾ 50 ਕਿੱਲੋ ਦੱਸਿਆ ਜਾਂਦਾ, 50 ਕਿੱਲੋ ਸੀਗਾ। ਉਸ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਕਿੰਨੀ ਜ਼ਿਆਦਾ ਬਹਾਦਰ ਔਰਤ ਸੀਗੀ। ਅਤੇ ਆਹ ਵਾਲੇ ਜਿਹੜੇ ਸ਼ਸਤਰਾਂ ਦੇ, ਇਹਨਾਂ ਦੇ ਵੀ ਦਰਸ਼ਨ ਕਰ ਲਓ। ਅਤੇ ਬਾਕੀ ਆਹ ਵਾਲੇ ਸ਼ਸਤਰ ਇੱਥੇ ਲਗਾਏ ਹੋਏ ਆ ਸ਼ੀਸ਼ੇ ਦੇ ਵਿੱਚ। ਅਤੇ ਆਹ ਹੈਗੀ ਬੰਦੂਕ ਜਿਹਦੀ ਮੈਂ ਗੱਲ ਕਰਦੀ ਸਭ ਤੋਂ ਵੱਡੀ। ਅਤੇ ਉੱਪਰ ਮਾਈ ਭਾਗੋ ਜੀ ਦੀ ਤਸਵੀਰ ਲੱਗੀ ਹੋਈ ਹੈ। ਸ਼ਸਤਰਾਂ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਅਸੀਂ ਆ ਗਏ ਸੀਗੇ ਬਾਹਰ, ਅਤੇ ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਇਤਿਹਾਸਿਕ ਬਾਉਲੀ ਸਾਹਿਬ ਹੈ, ਉਸ ਦੇ ਦਰਸ਼ਨ ਕੀਤੇ। ਇਹ ਉਹੀ ਬਾਉਲੀ ਹੈ ਜੋ ਪੁਰਾਤਨ ਸਮੇਂ ਤੋਂ ਚੱਲ ਰਹੀ ਮਰਿਆਦਾ ਦੇ ਅਨੁਸਾਰ ਇੱਕ ਗਾਗਰ ਇੱਥੋਂ ਭਰੀ ਜਾਂਦੀ ਹੈ ਅਤੇ ਇੱਕ ਗਾਗਰ ਜਿਹੜੀ ਗੋਦਾਵਰੀ ਨਦੀ ਤੋਂ ਭਰੀ ਜਾਂਦੀ ਹੈ ਸਵੇਰ ਨੂੰ 3 ਵਜੇ। ਅਤੇ ਉਸ ਤੋਂ ਬਾਅਦ ਜਿਹੜੀ ਇਸ ਜਲ ਦੇ ਨਾਲ ਸ਼ਸਤਰਾਂ ਨੂੰ ਇਸ਼ਨਾਨ ਕਰਾਏ ਜਾਂਦੇ ਹਨ। ਇਸ ਬਾਉਲੀ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਦੁਆਰਾ ਕੀਤੀ ਗਈ ਸੀਗੀ।
ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹ ਪਤਾ ਲੱਗਿਆ ਕਿ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਦੀ ਪਾਵਨ ਧਰਤੀ ਉੱਤੇ, ਜਿੱਥੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅੰਤਿਮ ਸਮਾਂ ਬਤੀਤ ਕੀਤਾ ਤੇ ਇੱਥੇ ਕੋਈ ਵੀ ਉਹਨਾਂ ਦਾ ਯਾਦਗਾਰੀ ਸਥਾਨ ਨਹੀਂ ਹੈ, ਤੇ ਉਹਨਾਂ ਨੇ ਭਾਈ ਚੰਦਾ ਸਿੰਘ ਜੀ ਨੂੰ ਬਹੁਤ ਸਾਰਾ ਧਨ ਦੇ ਕੇ ਵੱਡਾ ਗੁਰਦੁਆਰਾ ਸਾਹਿਬ ਉਸਾਰਨ ਲਈ ਭੇਜਿਆ। ਜਦੋਂ ਉਸ ਟਾਈਮ ਉਹ ਇੱਥੇ ਆਏ ਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਸੀ। ਉਸ ਟਾਈਮ ਤੋਂ ਇਸ ਬਾਉਲੀ ਦੀ ਖੁਦਾਈ ਕੀਤੀ ਹੋਈ ਹੈ। ਤੇ ਆਹ ਤੁਸੀਂ ਲੰਗਰ ਘਰ ਦੇ ਦਰਸ਼ਨ ਕਰ ਲਓ। ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਲੰਗਰ ਛਕਣ। ਤੇ ਆਹ ਦੇਖੋ ਬਾਹਰ ਬਾਜ਼ਾਰ ਦਾ ਜਿਹੜਾ ਦ੍ਰਿਸ਼ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਮਸਤ ਰਹੋ, ਸਵਸਥ ਰਹੋ, ਰੱਬ ਰਾਖਾ।